ਤੇ ਜਿਹੜੇ ਮੂਤਪਾਲ ਵਰਗੇ ਕਹਿੰਦੇ ਸੀ ਨਾ, ਅਸੀਂ ਗੁਲਾਮ ਹਾਂ ਜੀ, ਸਾਨੂੰ ਆਜ਼ਾਦੀ ਚਾਹੀਦੀ ਹੈ। ਮੈਂ ਬੇਨਤੀ ਤਾਂ ਕਰਨ ਲੱਗਾ ਵੀ ਜਿਹੜੀਆਂ ਭੇਡਾਂ ਨੇ ਉਹ ਥੋੜ੍ਹਾ ਜਿਹਾ ਨਿਰਣਾ ਕਰਿਓ ਵੀ ਜਦੋਂ ਤੁਸੀਂ ਨਗਰ ਕੀਰਤਨ ਕੱਢੇ, ਪੰਜ ਪੰਜ ਸੱਤ ਸੱਤ ਸੌ ਬੰਦਾ ਇਕੱਠਾ ਹੋਇਆ, ਜੋ ਮੂੰਹ ਚ ਆਇਆ ਤੁਸੀਂ ਬੋਲ ਦਿੱਤਾ, ਕਿਤੇ ਮੋਦੀ ਨੂੰ ਮੁਰਦਾਬਾਦ, ਕਿਤੇ ਕਿਸੇ ਨੂੰ ਮੁਰਦਾਬਾਦ ਕਹਿ ਕਹਿੰਦੇ ਸੀ, ਤੁਸੀਂ ਉਦੋਂ ਆਜ਼ਾਦ ਸੀ ਕਿ ਗੁਲਾਮ ਸੀ, ਇਹ ਦੱਸਿਓ ਮਾੜਾ ਜਿਹਾ। ਤੇ ਹੁਣ ਹੁਣ ਡਿਬਰੂਗੜ੍ਹ ਜੇਲ੍ਹ ਵਿੱਚ ਹੈ। ਹੁਣ ਪਟੀਸ਼ਨ ਪਾਈ ਮਾਨਯੋਗ ਸੁਪਰੀਮ ਕੋਰਟ ਅਦਾਲਤ ਵਿੱਚ ਕਿ ਮੇਰੀ ਐਨਐਸਏ, ਯਾਨੀ ਕਿ ਮੇਰੇ ਤੇ ਜਿਹੜੀ ਐਨਐਸਏ ਲੱਗੀ ਹੈ ਉਹ ਹਟਾ ਦਿਆ ਜੀ। ਇਹ ਬੋਲੀ ਇਹਨਾਂ ਦੀ, ਹਟਾ ਦਿਆ ਜੀ। ਤੇ ਅਗਲਿਆਂ ਨੇ ਕੀ ਕੀਤਾ? ਸੁਣਵਾਈ ਤਾਂ ਕੀ ਹੋਣੀ ਸੀ, ਇਨਕਾਰ ਹੀ ਕਰਤਾ ਵੀ ਜਿਹੜੀ ਇਹ ਫਾਈਲ ਆਈ ਹੈ ਨਾ ਮੂਤਪਾਲ ਵੱਲੋਂ, ਇਹ ਚੱਕਣੀ ਨਹੀਂ। ਅਗਲਿਆਂ ਨੇ ਸੀਲ ਲਾ ਕੇ ਨਾਇਬ ਕੋਰਟ ਨੂੰ ਕਹਿਤਾ ਹੋਣਾ ਵੀ ਉੱਥੇ ਰੱਖ ਤੇ ਜਾਂ ਬਾਹਰ ਸਿੱਟ। ਹੁਣ ਦੱਸੋ, ਇਹ ਗੁਲਾਮੀ ਹੈ ਜਾਂ ਆਜ਼ਾਦੀ ਹੈ?